ਹਾਂਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਮੇਰੇ ਮਿੱਤਰ ਦੋਸਤ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਤੇ ਉਸ ਤੋਂ ਉਪਰੰਤ ਅਤੇ ਉਸ ਤੋਂ ਉਪਰੰਤ ਹੈਪੀ ਹੈਪੀ ਦਿਵਾਲੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦਿਵਾਲੀ। ਅਤੇ ਆਪਾਂ ਦਿਵਾਲੀ ਦੇ ਤਾਂ ਕੁਛ ਆਪਾਂ ਗੱਲਾਂ ਕਰਨ ਲੱਗੇ ਹਾਂ ਜੀ ਅੱਜ। ਦਿਵਾਲੀ ਦੇ ਜਿਹੜੀਆਂ ਆਪਾਂ ਗੱਲਾਂ ਕਰਨੀਆਂ ਨੇ, ਤੁਸੀਂ ਆਪਣੇ ਬੱਚਿਆਂ ਨੂੰ ਪਹਿਲੀ ਗੱਲ ਤਾਂ ਇਹ ਸਿੱਖਿਆ ਦਿਓ ਜੀ ਵੀ ਜਦੋਂ ਕੋਈ ਪਟਾਕੇ ਫੁੱਟਣੇ ਨੇ ਤਾਂ ਉਹਨਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ। ਅਤੇ ਪਟਾਕੇ ਫੁੱਟਣ ਤੋਂ ਪਹਿਲਾਂ ਤੁਸੀਂ ਇਹ ਸੋਚਣਾ ਵੀ ਅਸੀਂ ਨੇ ਪਟਾਕਾ ਕਿੱਥੇ ਰੱਖ ਕੇ ਵਜਾਉਣਾ ਹੈਗਾ। ਅਤੇ ਨਾਲ ਗੱਲ ਇਹ ਆ ਵੀ ਤੁਸੀਂ ਆਪ ਬੱਚਿਆਂ ਦੇ ਕੋਲੇ ਖੜ੍ਹ ਕੇ, ਮੈਂ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਗੱਲ ਕਹੂੰਗਾ, ਬੇਨਤੀ ਹੈ ਮੇਰੀ ਵੀ ਬੱਚਿਆਂ ਦੇ ਤੁਸੀਂ ਕੋਲ ਖੜ੍ਹ ਕੇ ਪਟਾਕੇ ਵਜਾਓ। ਅਤੇ ਚਲੋ ਆਪਾਂ ਸਿਆਣਾ ਬੰਦਾ ਤਾਂ ਕਿਹੜਾ ਵਜਾਉਂਦਾ ਹੁੰਦਾ ਸੀ ਸਾਡੇ ਵਰਗਾ, ਕੰਮ ਤਾਂ ਬੱਚਿਆਂ ਦੇ ਹੁੰਦੇ ਨੇ ਪਟਾਕੇ ਵਜਾਉਣ ਵਾਲੇ। ਐਂ ਆ ਵੀ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵੀ ਤੁਸੀਂ ਨਾ ਜਦੋਂ ਪਟਾਕੇ ਬੱਚੇ ਵਜਾਉਂਦੇ ਆ, ਤੁਸੀਂ ਉਹਨਾਂ ਕੋਲ ਖੜ੍ਹ ਜਾਇਆ ਕਰੋ, ਤਾਂ ਕਿ ਕੋਈ ਆਪਾਂ ਨੂੰ ਲੱਗਦੀ ਹੈ ਹਰਕਤ ਵੀ ਬੱਚਾ ਹੱਥ ਦੇ ਲਵੇ ਰੱਖਿਆ ਹੋਇਆ ਜਾਂ ਬੱਚੇ ਨੇ ਪਟਾਕਾ ਹੱਥ 'ਚ ਫੜਿਆ ਹੋਇਆ ਗਾ ਜਾਂ ਪਟਾਕਾ ਚਲਾਉਣ ਵੇਲੇ ਉਹ ਕੋਲੇ ਬੈਠਾ ਹੋਇਆ ਗਾ, ਤੁਸੀਂ ਕੋਲੇ ਬੰ ਉਸ ਬੱਚੇ ਦੇ ਖੜ੍ਹੇ ਹੋਵੋ, ਤਾਂ ਕਿ ਜੇਕਰ ਤੁਹਾਨੂੰ ਲੱਗਦਾ ਵੀ ਹੁਣ ਹਰਕਤ ਗਲਤ ਲੱਗਦੀ ਆ ਤਾਂ ਉਸ ਟਾਈਮ ਤੁਸੀਂ ਬੱਚੇ ਨੂੰ ਚੱਕ ਕੇ ਆਪਣਾ ਸਾਈਡ 'ਤੇ ਹੋ ਸਕਦੇ ਹੋ। ਕਿਉਂ ਬੱਚੇ ਨੂੰ ਤਾਂ ਇੰਨਾ ਪਤਾ ਨਹੀਂ ਹੁੰਦਾ ਵੀ ਬੱਚੇ ਨੇ ਕਿਹੜੇ ਹਿਸਾਬ ਨਾਲ ਪਟਾਕਾ ਵਜਾਉਣਾ ਹੈਗਾ। ਤੁਹਾਨੂੰ ਤਾਂ ਆਪ ਕੋਲੇ ਖੜ੍ਹ ਕੇ ਪਤਾ ਹੀ ਹੁੰਦਾ ਨਾ ਵੀ ਕਿਸੇ ਢ ਕਿਸ ਢੰਗ ਨਾਲ ਪਟਾਕੇ ਨੇ ਵੱਜਣਾ। ਤਾਂ ਤੁਸੀਂ, ਮੇਰੀ ਤਾਂ ਬੇਨਤੀ ਹੈ ਵੀ ਤੁਸੀਂ ਪਟਾਕੇ ਜਦੋਂ ਬੱਚੇ ਚਲਾਉਣਗੇ ਤਾਂ ਤੁਸੀਂ ਆਪਣਾ ਕੋਲ ਖੜ੍ਹ ਜਾਓ, ਬੱਚੇ ਦੇ ਮਾਂ ਬਾਪ ਕੋਲ ਖੜ੍ਹ ਜਾਓ, ਤਾਂ ਕਿ ਪਟਾਕਾ ਬੱਚੇ ਦੇ ਹੱਥ 'ਤੇ ਜਾਂ ਮੂੰਹ 'ਤੇ ਜਾਂ ਪੈਰ 'ਤੇ ਨਾ ਵੱਜ ਸਕੇ। ਠੀਕ ਹੈ ਜੀ। ਅਤੇ ਤੁਸੀਂ ਵੀ ਆਪਣਾ ਜਦੋਂ ਪਟਾਕੇ ਵਜਾਓਗੇ, ਤੁਸੀਂ ਵੀ ਸੁਰੱਖਿਅਤ ਨਾਲ, ਸੁਰੱਖਿਅਤ ਤਰੀਕੇ ਨਾਲ ਵਜਾਇਓ, ਤਾਂ ਕਿ ਪਟਾਕਾ ਹੱਥ 'ਤੇ ਤੁਹਾਡੇ ਅੱਗ ਜਾਂ ਕੋਈ ਫਲੂਹਾ ਨਾ ਪੈ ਸਕੇ, ਅਤੇ ਬਹੁਤ ਧਿਆਨ ਨਾਲ ਵਜਾਇਓ। ਅਤੇ ਨਾਲ ਆਪਾਂ ਗੱਲ ਕਰੀਏ ਹੁਣ, ਪੂਜਾ ਕਰਿਓ ਆਪਣਾ ਬਹੁਤ ਸੱਚੇ ਮਨ ਨਾਲ, ਸੱਚੇ ਮਨ ਨਾਲ ਪੂਜਾ ਕਰਿਓ। ਦੇਖੋ, ਸਾਲ ਬਾਅਦ ਤਿਉਹਾਰ ਆਉਂਦਾ ਜੀ, ਅਤੇ ਵਧੀਆ ਤਰੀਕੇ ਨਾਲ ਪੂਜਾ ਕਰਿਓ ਆਪਣਾ, ਵਧੀਆ ਤਰੀਕੇ ਨਾਲ ਦਿਵਾਲੀ ਮਨੋਰੰਜਨ ਮਨਾਇਓ ਕਰਿਓ ਅਤੇ ਨਾਲ ਆਪਣਾ ਦੀਵੇ ਲਾਇਓ, ਮੋਮਬੱਤੀਆਂ ਲਾਇਓ। ਦਿਵਾਲੀ ਦੀਆਂ ਤੁਹਾਨੂੰ ਬਹੁਤ ਜ਼ਿਆਦਾ ਸ਼ੁਭ ਕਾਮਨਾ, ਸ਼ੁਭ ਸ਼ੁਭ ਕਾਮਨਾ, ਬਹੁਤ ਹੈਪੀ ਹੈਪੀ ਦਿਵਾਲੀ।